ਦੋ ਹਜ਼ਾਰ ਸਤਾਈ ਦੀ ਸਿਆਸੀ ਜੰਗ ਲੜਨ ਦੇ ਲਈ ਤਰਲੋ ਮੱਛੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਵੀਹ ਸੌ ਸਤਾਈ ਦੀ ਸਿਆਸੀ ਕੰਧ ਟੱਪ ਪਾਵੇਗਾ ਜਾਂ ਫਿਰ ਇਸ ਸਿਆਸੀ ਪਿੜ ਦੇ ਵਿੱਚ ਹੀ ਉਲਝਦਾ ਦਿਖਾਈ ਦੇਵੇਗਾ? ਅੱਜ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੋ ਹਜ਼ਾਰ ਸਤਾਈ ਦੇ ਲਈ ਕਈ ਵੱਡੇ ਐਲਾਨ ਕੀਤੇ ਗਏ, ਪਰ ਪੰਥਕ ਮਾਮਲਿਆਂ ਤੇ ਬਿਲਕੁਲ ਹੀ ਚੁੱਪੀ ਨਜ਼ਰ ਆਈ। ਆਖਰਕਾਰ ਅਕਾਲੀ ਦਲ ਪੰਥਕ ਮਾਮਲਿਆਂ ਤੇ ਕਿਉਂ ਚੁੱਪ ਹੈ? ਕਿਉਂ ਨਹੀਂ ਪੰਥਕ ਮਾਮਲਿਆਂ ਦੀ ਚਾਰਜੋਈ ਕੀਤੀ ਜਾ ਰਹੀ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਉਧਰ ਗੱਲਬਾਤ ਕਰਨੀ ਹੈ ਅਕਾਲੀ ਭਾਜਪਾ ਗੱਠਜੋੜ ਦੀ। ਅੰਦਰ ਖਾਤੇ ਅਕਾਲੀ ਭਾਜਪਾ ਗੱਠਜੋੜ ਹੋ ਚੁੱਕਿਆ ਹੈ, ਕਿਵੇਂ ਸਮਝੌਤਾ ਹੋਇਆ ਹੈ? ਜੇਕਰ ਅੰਦਰ ਖਾਤੇ ਸਮਝੌਤਾ ਹੋ ਚੁੱਕਿਆ ਹੈ ਤਾਂ ਪਬਲਿਕ ਡੋਮੇਨ ਦੇ ਵਿੱਚ ਹੁਣ ਤੱਕ ਇਸ ਨੂੰ ਕਿਉਂ ਨਹੀਂ ਲਿਆਂਦਾ ਗਿਆ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਕਾਂਗਰਸ ਦੇ ਵੱਲੋਂ ਵੀ ਆਪਣੀ ਰਣਨੀਤੀ ਬਦਲ ਦਿੱਤੀ ਗਈ ਆ। ਇੱਕ ਵੱਡਾ ਪ੍ਰੋਗਰਾਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਕੀਤਾ ਜਾਵੇਗਾ ਤੇ ਉਸ ਦੇ ਵਿੱਚ ਰਾਹੁਲ ਗਾਂਧੀ ਵੀ ਪਹੁੰਚਣਗੇ। ਇਹ ਪੂਰੀ ਖਬਰ ਕੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਵੀਹ ਸੌ ਸਤਾਈ ਦਾ ਸਿਆਸੀ ਤੂਫਾਨ ਆ ਜੋ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਆ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਪਹਿਲੀ ਰੈਲੀ ਆ ਜੋ ਅਕਾਲੀ ਦਲ ਦੇ ਵੱਲੋਂ ਕੀਤੀ ਜਾਂਦੀ ਆ ਤੇ ਕਈ ਵੱਡੇ ਐਲਾਨ, ਇੱਕ ਆਪਣਾ ਵਿਜ਼ਨ ਅਕਾਲੀ ਦਲ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਲਈ ਅਸੀਂ ਐਜੂਕੇਸ਼ਨ ਤੇ ਅਸੀਂ ਲੋਕਾਂ ਦੇ ਲਈ, ਕਿਸਾਨਾਂ ਦੇ ਲਈ ਹਰ ਇੱਕ ਤਰ੍ਹਾਂ ਦਾ ਕੰਮ ਕਰਾਂਗੇ, ਪਰ ਪੰਥਕ ਮੁੱਦੇ ਨੇ ਜੋ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਾਂ ਬੇਅਦਬੀਆਂ ਨੂੰ ਲੈ ਕੇ ਜੋ ਮੁੱਦਾ ਗਾ ਜਾਂ ਗੋਲੀकांड ਦਾ ਜੋ ਇਨਸਾਫ ਹੈ, ਉਸ ਮਾਮਲੇ ਤੇ ਬਿਲਕੁਲ ਹੀ ਅਕਾਲੀ ਦਲ ਚੁੱਪ ਦਿਖਾਈ ਦਿੱਤਾ ਗਿਆ। ਅੱਜ ਦੀ ਉਸ ਸਿਆਸੀ ਰੈਲੀ ਨੂੰ ਕਿਵੇਂ ਦੇਖਦੇ ਹੋ ਤੇ ਉਸ ਚੁੱਪੀ ਨੂੰ ਕਿਵੇਂ ਦੇਖਦੇ ਹੋ?
ਆ ਦੇਖੋ ਰਖੜਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਹਿਚਾਣ ਹਮੇਸ਼ਾ ਰਹੀ ਆ, ਪੰਜਾਬ ਦੇ ਅਹਿਮ ਮੁੱਦੇ ਤੇ ਖਾਸ ਤੌਰ ਤੇ ਪੰਥ ਨਾਲ ਸੰਬੰਧਿਤ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਜਿਹੜਾ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਆ ਉਹ ਕਰਦਾ ਰਿਹਾ। ਅਕਾਲੀ ਦਲ ਦਾ ਇਤਿਹਾਸ ਰਿਹਾ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਉਸ ਤੋਂ ਪਹਿਲਾਂ ਜਿੰਨੇ ਵੀ ਅਕਾਲੀ ਦਲ ਦੇ ਨੇਤਾ ਰਹੇ ਨੇ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਉਹਨਾਂ ਪੰਥਕ ਮੁੱਦਿਆਂ ਨੂੰ ਆਧਾਰ ਬਣਾ ਕੇ ਗੱਲ ਕੀਤੀ, ਜਿਨ੍ਹਾਂ ਪੰਥਕ ਮੁੱਦਿਆਂ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਰਜਣਾ ਜਿਹੜੀ ਹੁੰਦੀ ਆ ਉੱਨੀ ਸੌ ਵੀਹ ਦੇ ਵਿੱਚ। ਤਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਜਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਇੱਕ ਕਾਲਾ ਦੌਰ ਜਦੋਂ ਖਤਮ ਹੁੰਦਾ ਔਰ ਦੂਜੇ ਪਾਸੇ ਕਾਂਗਰਸ ਦੀ ਸਰਕਾਰ ਉੱਨੀ ਸੌ ਬੇਅੰਤ ਸਿੰਘ ਵਾਲੀ, ਉਸ ਤੋਂ ਬਾਅਦ ਹਰਚਰਨ ਸਿੰਘ ਬਰਾੜ ਤੇ ਉਸ ਤੋਂ ਬਾਅਦ ਬੀਬੀ ਰਜਿੰਦਰ ਕੌਰ ਭੱਠਲ ਵਾਲੀ ਸਰਕਾਰ ਖਤਮ ਹੁੰਦੀ ਆ ਖਤਮ ਹੁੰਦੀ ਤਾਂ ਉਸ ਤੋਂ ਮਗਰੋਂ ਅਕਾਲੀ ਦਲ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣਦਾ ਉੱਨੀ ਸੌ ਸਤਾਨਵੇਂ ਦੇ ਵਿੱਚ। ਤਾਂ ਉਸ ਵਕਤ ਜਿਹੜੀ ਉਹਨਾਂ ਵੱਲੋਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ, ਤਾਂ ਉਸ ਵਕਤ ਨਾਲ ਹੀ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਆਪਣੀ ਪਾਰਟੀ ਨੂੰ ਇਹ ਪੰਜਾਬ ਦੇ ਸੰਬੰਧੀ ਤਾਂ ਕੀਤਾ ਹੀ ਕੀਤਾ, ਨਾਲ ਉਹਨਾਂ ਨੇ ਪੰਥ ਦੇ ਜਿਹੜੇ ਕੁਝ ਅਹਿਮ ਮੁੱਦੇ ਉਹਨਾਂ ਦੀ ਵੀ ਗੱਲ ਜਿਹੜੀ ਉਹ ਕੀਤੀ। ਬੇਸ਼ੱਕ ਉਹ ਮੁੱਦੇ ਉਹਨਾਂ ਵੱਲੋਂ ਸਰਕਾਰ ਆਉਣ ਤੋਂ ਬਾਅਦ ਅਣਗੌਲੇ ਜਿਹੜੇ ਉਹ ਕਰ ਦਿੱਤੇ ਗਏ।
ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਿਸ ਤਰ੍ਹਾਂ ਦੋ ਹਜ਼ਾਰ ਦੋ ਤੋਂ ਤੱਕ ਰਹਿੰਦਾ ਸਰਕਾਰ, ਫਿਰ ਉੱਨੀ ਸੌ ਦੋ ਹਜ਼ਾਰ ਸੱਤ ਤੋਂ ਲੈ ਕੇ ਤੇ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦੇ ਵਿੱਚ ਉਹ ਸਰਕਾਰ ਬਣਾਉਂਦਾ, ਪਰ ਉਹ ਪੰਥਕ ਮੁੱਦੇ ਜਿਹੜੇ ਨੇ ਉਹ ਅਣਗੌਲੇ ਰਹਿ ਜਾਂਦੇ ਆ। ਤੇ ਇਹ ਜਿਹੜੀ ਪੰਥ ਦੀ ਪਾਰਟੀ ਆ, ਇਹ ਪੰਜਾਬ ਇਹ ਜਿਹੜੀ ਅਸੀਂ ਕਹਿ ਸਕਦੇ ਕਿ ਪੰਜਾਬ ਦੀ ਪਾਰਟੀ ਦੇ ਰੂਪ ਦੇ ਵਿੱਚ ਸਾਹਮਣੇ ਜਿਹੜੀ ਉਹ ਆਉਂਦੀ ਹੈਗੀ ਹੈ। ਤੇ ਹੁਣ ਫਿਰ ਤੁਸੀਂ ਦੇਖ ਲਓ ਕਿ ਉਸ ਤੋਂ ਮਗਰੋਂ ਕਿਹੋ ਜਿਹੇ ਜਿਹੜੇ ਮੁੱਦੇ ਉੱਭਰਦੇ ਆ, ਜਿਨ੍ਹਾਂ ਦੇ ਵਿੱਚ ਬੰਦੀ ਸਿੰਘਾਂ ਦਾ ਮੁੱਦਾ ਜਾਂ ਦੂਜੇ ਪਾਸੇ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਦੇ ਮੁੱਦੇ, ਕਈ ਮੁੱਦੇ ਡੇਰਾ ਰਾਮ ਰਹੀਮ ਮੁੱਦਿਆਂ ਦੇ ਨਾਲ ਅਕਾਲੀ ਦਲ ਨਾਲ ਵਾਦ ਵਿਵਾਦ ਦਾ ਜਿਹੜਾ ਵਿਸ਼ਾ ਆ ਉਹ ਬਣਦਾ ਹੈਗਾ। ਤੇ ਫਿਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਬੈਕਫੁੱਟ ਤੇ ਆ ਤੇ ਅਕਾਲੀ ਦਲ ਇਸ ਵੇਲੇ ਆਪਣੀ ਹੋਂਦ ਦੀ ਜਿਹੜੀ ਆ ਲੜਾਈ ਜਿਹੜੀ ਉਹ ਲੜਦਾ ਪਿਆ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਾਦੀਆਂ ਦੇ ਵਿੱਚ ਇੱਕ ਰੈਲੀ ਕਰਕੇ ਆ ਜਿਹੜੀ ਚੋਣ ਮੁਹਿੰਮ ਦਾ ਜਿਹੜਾ ਆਗਾਜ਼ ਕਰ ਦਿੱਤਾ। ਉਹਨਾਂ ਵੱਲੋਂ ਇਸ ਰੈਲੀ ਦੇ ਵਿੱਚ ਜਿਹੜੇ ਅਹਿਮ ਐਲਾਨ ਕੀਤੇ ਗਏ ਆ ਉਹ ਬਿਲਕੁਲ ਜਿਹੜੇ ਐਜ਼ ਏ ਪੋਲੀਟੀਕਲ ਨੇਤਾ ਵੱਖ-ਵੱਖ ਪਾਰਟੀਆਂ ਦੇ ਕਰਦੇ ਨੇ, ਜਿਨ੍ਹਾਂ ਦੇ ਵਿੱਚ ਸ਼ਗਨ ਸਕੀਮ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ। ਦੂਜੇ ਪਾਸੇ ਪੰਜਾਬ ਦੇ ਸੰਬੰਧੀ ਵੱਖ-ਵੱਖ ਮੁੱਦੇ ਜਿਹੜੇ ਨੇ, ਜਿਸ ਤਰੀਕੇ ਦੀਆਂ ਆਮ ਪਾਰਟੀਆਂ ਐਲਾਨ ਕਰਦੀਆਂ ਨੇ ਉਹੋ ਜਿਹੇ ਐਲਾਨ ਹੀ ਕੀਤੇ ਨੇ ਜਿਹੋ ਜਿਹੀ ਕਾਂਗਰਸ ਪਾਰਟੀ ਕਰਦੀ ਰਹੀ ਹੈ ਜਾਂ ਦੂਜੀਆਂ ਪਾਰਟੀਆਂ ਕਰਦੀਆਂ ਨੇ। ਜਦੋਂ ਕਿ ਪੰਜਾਬ ਦੇ ਇਹ ਲੋਕ ਜਿਹੜੇ ਲੋਕ ਨੇ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਪਾਰਟੀ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਉੱਭਰੀ, ਕਿ ਪੰਜਾਬ ਦੇ ਪੰਥਕ ਮਸਲੇ ਤੇ ਪੰਜਾਬ ਦੇ ਉਹ ਮਸਲੇ ਜਿਨ੍ਹਾਂ ਨੂੰ ਲੈ ਕੇ ਸਰਕਾਰਾਂ ਸਮੇਂ-ਸਮੇਂ ਤੇ ਬਣਦੀਆਂ ਨੇ ਤੇ ਸਰਕਾਰਾਂ ਸਮੇਂ-ਸਮੇਂ ਤੇ ਡਿੱਗਦੀਆਂ ਰਹੀਆਂ, ਕੀ ਅਕਾਲੀ ਦਲ ਕੋਲ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਉਹ ਵਿਜ਼ਨ ਅੱਜ ਦੀ ਤਰੀਕ ਦੇ ਵਿੱਚ ਹੈਗਾ ਜਿਹੜਾ ਵਿਜ਼ਨ ਇਹ ਖਾਸ ਤੌਰ ਤੇ ਪੰਥਕ ਮੁੱਦਿਆਂ ਨੂੰ ਇੱਕ ਨਵੀਂ ਸੇਧ ਦੇ ਸਕੇ? ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕਈ ਜਿਹੜੇ ਗਰੁੱਪ ਨੇ ਉਹ ਸਾਹਮਣੇ ਆਉਂਦੇ ਆ, ਜਿਨ੍ਹਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੀ ਆ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦਾ ਵੀ ਹੈਗਾ। ਤੇ ਸਭ ਤੋਂ ਵੱਡੀ ਲੋੜ ਜਿਹੜੀ ਆ ਇਸ ਵੇਲੇ ਪੰਜਾਬ ਦੇ ਵਿੱਚ ਤਿੰਨ ਦੋ ਚੀਜ਼ਾਂ ਦੇ ਦੁਆਲੇ ਜਿਹੜੀ ਪੋਲਿਟਿਕਸ ਹੈ ਜਾਂ ਰਾਜਨੀਤੀ ਜਿਹੜੀ ਘੁੰਮਦੀ ਆ, ਇੱਕ ਤਾਂ ਹੈਗਾ ਕਿ ਬੰਦੀ ਸਿੰਘਾਂ ਦਾ ਮੁੱਦਾ, ਦੂਜੇ ਪਾਸੇ ਕਿਸਾਨਾਂ ਦਾ ਮੁੱਦਾ। ਕਿਸਾਨ ਜਿਹੜੇ ਨੇ ਅੱਜ ਦੀ ਤਰੀਕ ਤੱਕ ਭਾਜਪਾ ਦੇ ਨਾਲ ਨਾਰਾਜ਼ ਨੇ। ਸ਼੍ਰੋਮਣੀ ਅਕਾਲੀ ਦਲ ਜਿਹੜੀ ਸੱਤਾ ਦੇ ਵਿੱਚ ਭਾਜਪਾ ਦੇ ਨਾਲ ਹਮੇਸ਼ਾ ਰਿਹਾ, ਉਸਨੇ ਦੋ ਹਜ਼ਾਰ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ ਦੋ ਹਜ਼ਾਰ ਵੀਹ ਦੇ ਵਿੱਚ, ਉਸ ਵਕਤ ਉਹਨੇ ਇਸ ਕਰਕੇ ਆਪਣਾ ਗੱਠਜੋੜ ਤੋੜ ਲਿਆ ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ। ਜਦੋਂ ਕਿ ਉਸ ਤੋਂ ਪਹਿਲਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਦੀ ਪੂਰਨ ਤੌਰ ਤੇ ਪੈਰਵੀ ਕਰਦਾ ਰਿਹਾ। ਜਦੋਂ ਕਿਸਾਨਾਂ ਦਾ ਜ਼ੋਰ ਪਿਆ ਤਾਂ ਫਿਰ ਅਖੀਰ ਮਜਬੂਰੀ ਬਸ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਪੈਰ ਜਿਹੜੇ ਪਿਛਾਂਹ ਜਿਹੜੇ ਖਿੱਚਣੇ ਪਏ ਤੇ ਗੱਠਜੋੜ ਜਿਹੜਾ ਤੋੜਨਾ ਪਿਆ। ਤਾਂ ਸੋ ਉਹਦੀ ਸਥਿਤੀ ਦੇ ਵਿੱਚ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਜਾਂ ਜਿਹੜੇ ਲੋਕ ਪੰਜਾਬ ਹਿਤੈਸ਼ੀ ਨੇ ਜਾਂ ਪੰਥ ਹਿਤੈਸ਼ੀ ਨੇ, ਕਿਉਂਕਿ ਅਜੇ ਵੀ ਬਹੁਤ ਮੁੱਦੇ ਅਜੇ ਤੱਕ ਉਸੇ ਤਰੀਕੇ ਨਾਲ ਜੀਵਤ ਨੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਤੋੜਿਆ ਤੇ ਅੱਜ ਵੀ ਉਹਨਾਂ ਦਾ ਅਜੇ ਤੱਕ ਹੱਲ ਜਿਹੜਾ ਨਹੀਂ ਉੱਭਰਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵਾਲਾ, ਇਹ ਆਪਣੇ ਪੰਥਕ ਮੁੱਦਿਆਂ ਨੂੰ ਲੈ ਕੇ ਜਿਹੜੀ ਸਿਆਸਤ ਆ ਉਹ ਕਰਨ ਦੇ ਮੂਡ ਦੇ ਵਿੱਚ ਹੈਗਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਆਪਣੀ ਪਹਿਲੀ ਰੈਲੀ ਦੇ ਵਿੱਚ ਕੋਈ ਵੀ ਅਜਿਹਾ ਮੁੱਦਾ ਨਹੀਂ ਛੋਇਆ ਜਿਹੜਾ ਮੁੱਦਾ ਇਹ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਆ, ਖਾਸ ਤੌਰ ਤੇ ਬੰਦੀ ਸਿੰਘਾਂ ਦੇ ਮੁੱਦੇ, ਪੰਜਾਬ ਦੇ ਲੋਕ ਨੂੰ ਛੱਡ ਦਈਏ ਜਾਂ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਪੰਥ ਦਰਦੀ ਲੋਕ ਨੇ ਉਹ ਸੁਣਨਾ ਚਾਹੁੰਦੇ ਆ ਕਿ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਪੰਜਾਬ ਦੇ ਲੋਕਾਂ ਦੀ ਜਾਂ ਪੰਥ ਦੀ ਖਾਤਰ ਲੋਕ ਹਿੱਤਾਂ ਜਾਂ ਲੋਕ ਘੋਲਾਂ ਨੂੰ ਜਾਂ ਸੰਘਰਸ਼ਾਂ ਨੂੰ ਇੱਕ ਨਵੀਂ ਸੇਧ ਦਿੰਦਾ ਰਿਹਾ, ਅੱਜ ਦੀ ਤਰੀਕ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ ਉਹਨਾਂ ਕੋਲ ਇਹਦੇ ਸੰਬੰਧੀ ਕੀ ਵਿਜ਼ਨ ਹੈਗਾ? ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਦੇ ਸੰਬੰਧੀ ਆਪਣੀ ਪੂਰੀ ਜਿਹੜੀ ਚੁੱਪ ਆ ਉਹ ਧਾਰਨ ਰੱਖੀ ਤੇ ਸ਼ਾਇਦ ਫਿਰ ਜਿਹੋ ਜਿਹੇ ਇਲਜ਼ਾਮ ਲੱਗਦੇ ਆ, ਜੇ ਜਿਸ ਤਰੀਕੇ ਨਾਲ ਉੱਨੀ ਸੌ ਪਚਾਨਵੇਂ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੋਗੇ ਦੇ ਵਿੱਚ ਇੱਕ ਰੈਲੀ ਕੀਤੀ, ਮੈਨੂੰ ਉਹ ਸਥਾਨ ਯਾਦ ਨਹੀਂ ਆ, ਪਰ ਉਸ ਰੈਲੀ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਜਿਹੜੀ ਪੰਥ ਦੀ ਪਾਰਟੀ ਸੀ, ਇਹਨਾਂ ਨੇ ਹਿੰਦੂ ਸਿੱਖਾਂ ਦੀ ਇੱਕ ਪਾਰਟੀ ਜਿਹੜੀ ਬਣਾ ਕੇ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਰੂਪ ਇੱਕ ਨਵਾਂ ਰੂਪ ਦਿੱਤਾ। ਤਾਂ ਤੁਸੀਂ ਦੇਖ ਲਓ ਫਿਰ ਉਸੇ ਰੂਪ ਦੇ ਕਰਕੇ ਹੀ ਪੰਜਾਬ ਜਿਹੜਾ ਆ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਦਰਾਂ ਸਾਲ ਸੱਤਾ ਦਾ ਸੁੱਖ ਜਿਹੜਾ ਭੋਗਦੀ ਹੈ। ਪਰ ਉਹ ਪੰਥਕ ਮੁੱਦੇ ਜਿਨ੍ਹਾਂ ਨੂੰ ਲੈ ਕੇ ਅਕਾਲੀ ਦਲ ਦੀ ਇੱਕ ਵਿਸ਼ੇਸ਼ ਪਛਾਣ ਰਹੀ ਹੈ, ਚਾਹੇ ਉਹ ਅਨੰਦਪੁਰ ਸਾਹਿਬ ਦਾ ਮਤਾ ਹੋਵੇ, ਚਾਹੇ ਪੰਜਾਬੀ ਬੋਲਦੇ ਖੇਤਰਾਂ ਦਾ ਮੁੱਦਾ ਹੋਵੇ, ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ, ਉਹ ਮੁੱਦੇ ਕਦੇ ਵੀ ਰੱਖੜਾ ਜੀ ਵਿਚਾਰੇ ਨਹੀਂ ਗਏ। ਹਾਲਾਂਕਿ ਸੱਤਾ ਦੇ ਵਿੱਚ ਕੇਂਦਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਰਿਹਾ, ਪਰ ਉਹ ਮੁੱਦੇ ਕਦੇ ਵਿਚਾਰੇ ਨਹੀਂ ਗਏ। ਤਾਂ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਭਾਜਪਾ ਦੀ ਸਰਕਾਰ ਆਉਂਦੀ ਹੈ ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ, ਤਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਪੂਰਨ ਤੌਰ ਤੇ ਪ੍ਰੋੜਤਾ ਕਰਦਾ, ਪਰ ਜਦੋਂ ਜ਼ੋਰ ਪੈਂਦਾ ਤਾਂ ਜਾਂਦਾ ਆ। ਤਾਂ ਅੱਜ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਅਕਾਲੀ ਦਲ ਨੇ ਉੱਥੇ ਆਪਣੀ ਮੀਟਿੰਗ ਦਾ ਆਗਾਜ਼ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚੋਣਾਂ ਦਾ ਬਿਗਲ ਵਜਾਇਆ, ਤਾਂ ਜ਼ਰੂਰੀ ਸੀ ਕਿ ਉੱਥੇ ਉਹ ਪੰਥਕ ਮੁੱਦੇ ਜਿਨ੍ਹਾਂ ਨੂੰ ਲੈ ਕੇ ਅਕਾਲੀ ਦਲ ਦੀ ਹਮੇਸ਼ਾ ਇੱਕ ਵਿਲੱਖਣ ਪਹਿਚਾਣ ਰਹੀ ਆ, ਉਹਦੇ ਸੰਬੰਧੀ ਆਪਣੀ ਉਹ ਗੱਲ ਜ਼ਰੂਰ ਕਰਦੇ, ਪਰ ਉਹੋ ਜਿਹੀ ਗੱਲ ਉਹਨਾਂ ਨੇ ਕੀਤੀ ਨਹੀਂ। ਤੇ ਹੁਣ ਇਹ ਗੱਲ ਵੇਖਣੀ ਹੋਊਗੀ ਕਿ ਪੰਜਾਬ ਦੇ ਲੋਕ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਸ ਰੈਲੀ ਨੂੰ ਜਾਂ ਜਿਸ ਰੈਲੀ ਵਿੱਚ ਕੀਤੇ ਗਏ ਜਿਹੜੇ ਉਹਨਾਂ ਨੇ ਐਲਾਨ ਕੀਤੇ ਆ, ਜਿਸ ਤਰੀਕੇ ਨਾਲ ਉਹਨਾਂ ਨੇ ਐਜੂਕੇਸ਼ਨ ਦੀ ਗੱਲ ਕੀਤੀ, ਨੌਜਵਾਨਾਂ ਨੂੰ ਕਰਜ਼ਾ ਦੇਣ ਦੀ ਗੱਲ ਕੀਤੀ, ਬੀਬੀਆਂ ਨੂੰ ਪੈਸੇ ਦੇਣ ਦੀ ਗੱਲ ਕੀਤੀ, ਸ਼ਗਨ ਸਕੀਮ ਦੀ ਗੱਲ ਕੀਤੀ, ਇਹ ਉਹ ਸਾਰੀਆਂ ਗੱਲਾਂ ਨੇ ਜਿਹੜੀਆਂ ਅਕਾਲੀ ਦਲ ਦੇ ਏਜੰਡੇ ਤੇ ਪੁਰਾਣੇ ਸਮੇਂ ਦੇ ਵਿੱਚ ਰਹੀਆਂ ਨੇ। ਪੰਜਾਬ ਦੇ ਲੋਕ ਇਹ ਲੋਕ ਚਾਹੁੰਦੇ ਆ ਜਾਂ ਪੰਜਾਬ ਦੇ ਲੋਕ ਇਹ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਕੋਲ ਇਸ ਵੇਲੇ ਪੰਜਾਬ ਦੇ ਲੋਕਾਂ ਵਾਸਤੇ ਨਵਾਂ ਏਜੰਡਾ ਕੀ ਹੈ। ਦੂਜੇ ਪਾਸੇ ਪੰਥ ਦੇ ਉਹ ਅਹਿਮ ਮਸਲੇ ਜਿਹੜੇ ਪੰਥ ਦੇ ਅਣਗੌਲੇ ਗਏ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਿਹੜੀ ਲੜਾਈ ਲੜ ਸਕਦਾ? ਕੀ ਸ਼੍ਰੋਮਣੀ ਅਕਾਲੀ ਦਲ ਕੇਵਲ ਤੇ ਕੇਵਲ ਸੱਤਾ ਦੀ ਪ੍ਰਾਪਤੀ ਤੱਕ ਪਹੁੰਚ ਤੱਕ ਸੀਮਿਤ ਹੈ, ਤੇ ਜਾਂ ਉਹ ਜਿਹੜੇ ਪੰਥ ਦੇ ਮਸਲੇ ਜਿਹੜੇ ਬੀਤੇ ਸਮੇਂ ਤੋਂ ਲੰਮੇ ਪਏ ਨੇ, ਉਹਨਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਕੀ ਜਿਹੜੀ ਰਣਨੀਤੀ ਆ, ਇਹਦੇ ਸੰਬੰਧੀ ਪੰਜਾਬ ਦੇ ਲੋਕ ਚਾਹੁੰਦੇ ਸੀ ਜਾਂ ਚਾਹੁਣਗੇ ਕਿ ਅਗਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਰੈਲੀਆਂ ਕਰਦੀਆਂ ਨੇ ਉਹਨਾਂ ਦੇ ਸੰਬੰਧੀ ਉਹਨਾਂ ਦਾ ਕੀ ਪ੍ਰੋਗਰਾਮ ਹੈਗਾ ਜਾਂ ਕੀ ਪ੍ਰੋਗਰਾਮ ਉਹ ਦੇਣ ਦੇ ਮੂਡ 'ਚ ਨੇ। ਬਾਕੀ ਠੀਕ ਆ, ਅੱਜ ਉਹਨਾਂ ਦੀ ਰੈਲੀ ਹੋਈ ਆ ਤਾਂ ਰੈਲੀ ਦੇ ਵਿੱਚ ਆ ਲੋਕਾਂ ਦੇ ਸੰਬੰਧੀ ਜਾਂ ਲੋਕ ਜਿਸ ਤਰੀਕੇ ਨਾਲ ਉਹਦੇ ਵਿੱਚ ਹਾਜ਼ਰ ਹੋ ਜਾਂਦੇ, ਆਉਣ ਵਾਲਾ ਸਮਾਂ ਦੱਸੂਗਾ ਕਿ ਲੋਕਾਂ ਦੀ ਭੀੜ ਜਿਹੜੀ ਆ ਕੀ ਵੋਟਾਂ ਦੇ ਰੂਪ 'ਚ ਇਹ ਬਦਲ ਸਕਦੀ ਆ। ਹੁਣ ਇਸ ਗੱਲ ਦਾ ਵੀ ਪਤਾ ਲੱਗਾ, ਜੋ ਸਾਨੂੰ ਨਜ਼ਦੀਕੀ ਸੂਤਰਾਂ ਤੋਂ ਜਾਣਕਾਰੀ ਮਿਲੀ, ਕਿ ਬਟਾਲਾ ਵਿਧਾਨ ਸਭਾ ਹਲਕਾ ਜਿਹੜਾ ਬਿਲਕੁਲ ਕਾਦੀਆਂ ਦੇ ਨਾਲ ਪੈਂਦਾ ਤੇ ਇੱਥੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਨਰੇਸ਼ ਮਹਾਜਨ ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਇਹੀ ਉਹ ਇਹਦੇ ਵਿੱਚ ਸ਼ਾਮਲ ਨੇ, ਪਰ ਬਟਾਲਾ ਜਿਹੜਾ ਹਲਕਾ ਹੈ ਵਿਧਾਨ ਸਭਾ ਹਲਕਾ, ਇਹਦੇ ਵਿੱਚ ਰੈਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਨਹੀਂ ਕਰ ਰਿਹਾ, ਕਿਉਂਕਿ ਅੰਦਰਲੇ ਸੂਤਰ ਇਹ ਦੱਸਦੇ ਆ ਕਿ ਜਦੋਂ ਵੀ ਕਿਸੇ ਵੀ ਹਲਕੇ ਵਿੱਚ ਰੈਲੀ ਕਰਨੀ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੀ ਜਿਹੜੀ ਕਮੇਟੀ ਆ ਉਹ ਇਹ ਪਹਿਲਾਂ ਗੱਲ ਕਹਿ ਦਿੰਦੀ ਹੈ ਕਿ ਉਸ ਰੈਲੀ ਦੇ ਵਿੱਚ ਘੱਟ ਤੋਂ ਘੱਟ ਪੰਜ ਹਜ਼ਾਰ ਵਿਅਕਤੀ ਜਿਹੜਾ ਸ਼ਾਮਲ ਹੋਣਾ ਚਾਹੀਦਾ ਆ, ਫੇਰ ਹੀ ਉਸ ਇਲਾਕੇ ਦੇ ਵਿੱਚ ਜਿਹੜੀ ਮੀਟਿੰਗ ਆ ਜਾਂ ਰੈਲੀ ਜਿਹੜੀ ਆ ਉਹ ਕੀਤੀ ਜਾਊਗੀ। ਤੇ ਜਿਹੜਾ ਬਟਾਲਾ ਵਿਧਾਨ ਸਭਾ ਹਲਕਾ ਹੈਗਾ, ਇੱਥੇ ਸ਼ਾਇਦ ਉਹੋ ਜਿਹੀ ਗਿਣਤੀ ਜਿਹੜੀ ਆ ਨਹੀਂ ਹੋ ਸਕਦੀ, ਕਿਉਂਕਿ ਨਰੇਸ਼ ਮਹਾਜਨ ਜਿਹੜੇ ਸੀ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਸੀ ਤੇ ਹਮੇਸ਼ਾ ਵਿਧਾਨ ਸਭਾ ਹਲਕਾ ਬਟਾਲਾ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਜਿਹੜਾ ਹੁੰਦਾ ਰਿਹਾ ਜਦੋਂ ਗੱਠਜੋੜ ਹੁੰਦਾ ਰਿਹਾ। ਤੇ ਹੁਣ ਕਾਦੀਆਂ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜਾ ਰੈਲੀ ਦਾ ਆਗਾਜ਼ ਕੀਤਾ ਹੈ, ਹੁਣ ਦੇਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਇਹ ਕਿਹੋ ਜਿਹੀ ਜਿਹੜੀ ਸੇਧ ਦਿੰਦਾ। ਦੂਜੇ ਪਾਸੇ ਇਹਦੇ ਨਾਲ ਹੀ ਇੱਕ ਗੱਲ ਹੋਰ ਕਰ ਦਈਏ ਕਿ ਖਾਸ ਤੌਰ ਤੇ ਮਾਝਾ ਤੇ ਦੁਆਬੇ ਦੇ ਖੇਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਥਿਤੀ ਜਿਹੜੀ ਨਹੀਂ ਹੈਗੀ ਜਿਹੜੀ ਸਥਿਤੀ ਜਿਹੜੀ ਆ ਮਾਲਵੇ ਦੇ ਖੇਤਰ 'ਚ ਹੈਗੀ ਆ। ਜਿਹੜੀਆਂ ਖਾਸ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਦੂਜੇ ਪਾਸੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ, ਮਾਲਵਾ ਖੇਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਿਹਤਰ ਪ੍ਰਦਰਸ਼ਨ ਜਿਹੜਾ ਰਿਹਾ, ਜਦੋਂ ਕਿ ਦੂਜੇ ਪਾਸੇ ਮਾਝਾ ਜਾਂ ਦੁਆਬੇ ਦੇ ਖੇਤਰ 'ਚ ਉਹੋ ਜਿਹਾ ਪ੍ਰਦਰਸ਼ਨ ਜਿਹੜਾ ਉਹ ਨਹੀਂ ਰਿਹਾ। ਤੇ ਇਸ ਗੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਵੀ ਇਸ ਗੱਲ ਨੂੰ ਮੰਨਦੇ ਆ ਤੇ ਸ਼ਾਇਦ ਇਸੇ ਹੀ ਕਾਰਨ ਜਿਹੜੀ ਪਹਿਲੀ ਰੈਲੀ ਆ ਆ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਜਿਹੜੀ ਆਯੋਜਿਤ ਕੀਤੀ ਗਈ ਆ। ਬਾਕੀ ਚਲੋ ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਸੁਲਝੇ ਹੋਏ ਨੇਤਾ ਨੇ, ਅਕਾਲੀ ਦਲ ਨੂੰ ਇੱਕ ਨਵਾਂ ਰੂਪ ਦੇਣ ਦੇ ਮੂਡ 'ਚ ਨੇ, ਪਰ ਚੰਗਾ ਹੁੰਦਾ ਜਿਹੜੇ ਉਹਨਾਂ ਨੇ ਐਲਾਨ ਕੀਤੇ ਆ ਉਹਨਾਂ ਐਲਾਨਾਂ ਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਉਹ ਪੰਥਕ ਮੁੱਦੇ ਜਿਹੜੇ ਬੀਤੇ ਸਮੇਂ ਤੋਂ ਅਣਗੌਲੇ ਆ ਜਾਂ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਉਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਆਰ ਜਾਂ ਪਾਰ ਦੀ ਲੜਾਈ ਲੜੇ, ਉਹਦੇ ਸੰਬੰਧੀ ਜ਼ਰੂਰ ਜਿਹੜੇ ਐਲਾਨ ਜਿਹੜੇ ਉਹ ਕਰਨੇ ਚਾਹੀਦੇ ਸੀ। ਸ਼ਾਇਦ ਜਿਹੜੀ ਘਾਟ ਹੈ ਇਹ ਉਹ ਅੱਜ ਲੋਕਾਂ ਨੂੰ ਉੱਥੇ ਰੜਕੀ ਆ। ਬਾਕੀ ਦੇਖਦੇ ਆ ਕਿ ਅਗਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਮੁੱਦੇ ਤੇ ਆਪਣਾ ਕੀ ਸਟੈਂਡ ਜਿਹੜਾ ਲੈਂਦਾ ਹੈਗਾ।
ਬਿਲਕੁਲ ਬਿਲਕੁਲ ਅਣਖੀ ਸਰ, ਅੱਜ ਬਹੁਤ ਕੁਝ ਵੱਡੇ ਐਲਾਨ ਵੀ ਜ਼ਰੂਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੇ ਗਏ, ਪਰ ਪੰਥਕ ਮਸਲਿਆਂ ਤੇ ਬਿਲਕੁਲ ਚੁੱਪੀ ਰਹੀ ਆ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਖੇਤਰੀ ਪਾਰਟੀ ਦੇ ਤੌਰ ਤੇ ਪਹਿਲਾਂ ਪੰਥਕ ਮੁੱਦੇ ਹੀ ਅਹਿਮ ਰਹਿੰਦੇ ਨੇ, ਪਰ ਇਸ ਮਾਮਲੇ ਤੇ ਹੁਣ ਦੇਖਣਾ ਹੋਵੇਗਾ ਕਿ ਅਕਾਲੀ ਦਲ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੈਲੀਆਂ ਦੇ ਵਿੱਚ ਕੀ ਕੁਝ ਐਲਾਨ ਕੀਤੇ ਜਾਂਦੇ ਨੇ। ਉੱਧਰ ਹੀ ਜੇਕਰ ਮੈਂ ਅੱਗੇ ਵੱਲ ਨੂੰ ਵਧਾਂ ਤਾਂ ਅਕਾਲੀ ਭਾਜਪਾ ਗੱਠਜੋੜ ਫਿਰ ਇੱਕ ਵਾਰ ਚਰਚਾ ਦੇ ਵਿੱਚ ਆ ਤੇ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਸਿੱਧੇ ਤੌਰ ਤੇ ਤਾਂ ਨਹੀਂ, ਅਸਿੱਧੇ ਤੌਰ ਤੇ ਇੱਕ ਸਮਝੌਤਾ ਹੋ ਚੁੱਕਿਆ। ਅੰਦਰ ਖਾਤੇ ਹੋਏ ਸਮਝੌਤੇ ਦੇ ਵਿੱਚ ਕੀ ਕੁਝ ਹੈ ਜੀ, ਅਕਾਲੀ ਦਲ ਦਾ ਕੀ ਪਲਾਨ ਹੈ ਤੇ ਬੀਜੇਪੀ ਦਾ ਕੀ ਪਲਾਨ ਹੈ ਜਿਸ ਤਹਿਤ ਸਮਝੌਤਾ ਹੋਇਆ ਹੈ, ਗੱਠਜੋੜ ਹੋਇਆ ਜੀ?
ਆ ਦੇਖੋ ਰਖੜਾ ਸਾਹਿਬ, ਜੇ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਇਸ ਵੇਲੇ ਇਹ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀਆਂ ਖਬਰਾਂ ਹਮੇਸ਼ਾ ਚਰਚਾ ਦੇ ਵਿੱਚ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਗੱਠਜੋੜ ਵਾਸਤੇ ਕਈ ਨੇਤਾ ਇਹ ਗੱਲ, ਭਾਜਪਾ ਦੇ ਨੇਤਾ ਇਹ ਗੱਲ ਕਹਿੰਦੇ ਕਿ ਗੱਠਜੋੜ ਹੋ ਜਾਣਾ ਚਾਹੀਦਾ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਜਾਂ ਕੈਪਟਨ ਅਮਰਿੰਦਰ ਸਿੰਘ ਵੀ ਆ। ਪਰ ਬੜੀ ਹੈਰਾਨਗੀ ਦੀ ਗੱਲ ਆ, ਅੱਜ ਤੱਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਆਗੂ ਨੇ ਉਹਨਾਂ ਨੇ ਵੀ ਕਦੇ ਗੱਠਜੋੜ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ, ਤੇ ਜੇਕਰ ਗੱਲ ਕੀਤੀ ਤਾਂ ਉਹਨਾਂ ਆਗੂਆਂ ਨੇ ਕੀਤੀ ਹੈ ਜਿਹੜੇ ਕਾਂਗਰਸ ਦੇ ਵਿੱਚੋਂ ਸ਼ਿਫਟ ਹੋ ਕੇ ਸ਼੍ਰੋਮਣੀ ਅਕਾਲੀ, ਮਾਫ ਕਰਨਾ, ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ ਹੈ। ਹੁਣ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਰਲਾਇਆ ਜਾ ਰਿਹਾ, ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੱਠਜੋੜ ਦੀਆਂ ਗੱਲਾਂ ਤੋਂ ਇਨਕਾਰ ਕੀਤਾ ਜਾ ਰਿਹਾ, ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਸ ਮੁੱਦੇ ਤੋਂ ਪੂਰਨ ਤੌਰ ਤੇ ਇਨਕਾਰ ਕੀਤਾ ਜਾ ਰਿਹਾ ਕਿ ਅਸੀਂ ਗੱਠਜੋੜ ਜਿਹੜਾ ਉਹ ਨਹੀਂ ਕਰਨਾ, ਅਸੀਂ ਆਪਣੇ ਆਜ਼ਾਦਾਨਾ ਤੌਰ ਤੇ ਜਾਂ ਸੁਤੰਤਰ ਤੌਰ ਤੇ ਜਿਹੜੀ ਚੋਣ ਆ, ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਆ ਆਪਣੇ ਪੱਧਰ ਤੇ ਜਿਹੜੀ ਲੜਨੀ ਆ, ਚਾਹੇ ਉਹ ਨਾਇਬ ਸਿੰਘ ਸੈਣੀ ਹੋਣੀ ਹੋਣ, ਚਾਹੇ ਰਵਨੀਤ ਸਿੰਘ ਬਿੱਟੂ ਹੋਣੀ ਹੋਣ ਜਾਂ ਭਾਰਤੀ ਜਨਤਾ ਪਾਰਟੀ ਦੇ ਹੋਰ ਆਗੂ ਹੋਣ, ਉਹ ਹਮੇਸ਼ਾ ਇਸ ਗੱਲ ਤੇ ਜ਼ੋਰ ਦਿੰਦੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਨੇ ਭਾਰਤੀ ਜਨਤਾ ਪਾਰਟੀ ਆਪਣੇ ਪੱਧਰ ਤੇ ਲੜੂਗੀ। ਦੂਜੇ ਪਾਸੇ ਅਜੇ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਗੱਠਜੋੜ ਦੇ ਸੰਬੰਧੀ ਕਦੀ ਆਪਣੀ ਜਿਹੜੀ ਚੁੱਪੀ ਆ ਉਹ ਨਹੀਂ ਤੋੜੀ, ਉਹ ਹਮੇਸ਼ਾ ਇਸ ਮੁੱਦੇ ਤੇ ਸਾਇਲੈਂਟ ਰਹੇ ਨੇ। ਤੇ ਜਦੋਂ ਕਿ ਦੂਜੇ ਪਾਸੇ ਸੋਸ਼ਲ ਮੀਡੀਆ ਜਾਂ ਅਖਬਾਰਾਂ ਦੇ ਵਿੱਚ ਇਹ ਖਬਰਾਂ ਹਮੇਸ਼ਾ ਛਾਉਂਦੀਆਂ ਨੇ ਕਿ ਗੱਠਜੋੜ ਜਿਹੜਾ ਕਿਸੇ ਸਮੇਂ ਵੀ ਜਿਹੜਾ ਹੋ ਸਕਦਾ, ਪਰ ਜਿਸ ਤਰੀਕੇ ਦੀ ਬਿਆਨਬਾਜ਼ੀ ਹੁੰਦੀ ਆ ਉਹਦੇ ਤੋਂ ਲੱਗਦਾ ਨਹੀਂ ਕਿ ਗੱਠਜੋੜ ਜਿਹੜਾ ਹੋ ਸਕੇ। ਬਾਕੀ ਰਾਜਨੀਤੀ ਦੇ ਵਿੱਚ ਰਖੜਾ ਜੀ ਪਤਾ ਨਹੀਂ ਹੁੰਦਾ ਕਿ ਅਗਲੇ ਪਲ ਕੀ ਹੋ ਜਾਣਾ, ਪਰ ਜੋ ਸੂਤਰਾਂ ਦੀ ਜਾਣਕਾਰੀ ਸਾਡੇ ਕੋਲ ਪਹੁੰਚੀ ਆ, ਹੁਣ ਇਸ ਗੱਲ ਦੀ ਜਿਹੜੀ ਅਹਿਮ ਜਾਣਕਾਰੀ ਜਿਹੜੀ ਸਾਹਮਣੇ ਆਈ ਉਹ ਇਹ ਆ ਕਿ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਟੁੱਟਾ ਸੀ, ਉਹ ਮੁੱਦੇ ਅੱਜ ਵੀ ਉਸੇ ਤਰੀਕੇ ਨਾਲ ਜੀਵਤ ਨੇ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ ਤੇ ਖਾਸ ਤੌਰ ਤੇ ਕਿਸਾਨਾਂ ਦੀਆਂ ਮੰਗਾਂ ਦਾ ਹੋਵੇ। ਤੇ ਕਿਸਾਨ ਅੱਜ ਵੀ ਭਾਰਤੀ ਜਨਤਾ ਪਾਰਟੀ ਨੇ ਉਸੇ ਤਰੀਕੇ ਨਾਲ ਨਾਰਾਜ਼ ਨੇ ਜਿਸ ਤਰੀਕੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਜਦੋਂ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਗੱਠਜੋੜ ਜਿਹੜਾ ਤੋੜਿਆ। ਤੇ ਜੇਕਰ ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਲੈਂਦਾ, ਤਾਂ ਫਿਰ ਸੁਭਾਵਕ ਆ ਕਿ ਲੋਕਾਂ ਦੇ ਵਿੱਚ ਉਹ ਗੁੱਸਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਬੀਤੇ ਦੌਰ 'ਚ ਰਿਹਾ, ਉਹ ਗੁੱਸਾ ਉਸੇ ਤਰੀਕੇ ਦੇ ਨਾਲ ਪ੍ਰਫੁੱਲਤ ਰੂਪ 'ਚ ਜਿਹੜਾ ਉਹ ਸਾਹਮਣੇ ਆ ਸਕਦਾ। ਇਸ ਗੱਲ ਨੂੰ ਕਹਿੰਦੇ ਆ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਰਣਨੀਤੀਕਾਰ ਆ ਉਹ ਵੀ ਜਾਣਦੇ ਆ ਤੇ ਭਾਰਤੀ ਜਨਤਾ ਪਾਰਟੀ ਦੇ ਰਣਨੀਤੀਕਾਰ ਉਹ ਵੀ ਜਾਣਦੇ ਆ ਕਿ ਇਹੋ ਜਿਹੇ ਮੁੱਦੇ ਦੇ ਉੱਤੇ ਆਪਾਂ ਸਮਝੌਤਾ ਨਾ ਹੀ ਕਰੀਏ, ਇੰਡੀਪੈਂਡੈਂਟ ਤੌਰ ਤੇ ਜੇਕਰ ਲੜਾਈ ਲੜੀ ਤਾਂ ਉਹ ਬੈਟਰ ਰਹੂਗੀ। ਦੂਜੇ ਪਾਸੇ ਜਿਹੜੇ ਅਹਿਮ ਮੁੱਦੇ ਨੇ, ਖਾਸ ਤੌਰ ਤੇ ਬੰਦੀ ਸਿੰਘਾਂ ਦਾ ਰਿਹਾਈ ਦਾ ਮੁੱਦਾ ਤੇ ਕਿਸਾਨਾਂ ਦੀਆਂ ਮੰਗਾਂ ਦਾ ਮੁੱਦਾ, ਜੇਕਰ ਭਾਰਤੀ ਜਨਤਾ ਪਾਰਟੀ ਇਸ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰਦੀ ਆ ਤਾਂ ਉਸ ਦਾ ਸਿਆਸੀ ਲਾਹਾ ਜਿਹੜਾ ਪੂਰਨ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਦਾ, ਤੇ ਭਾਰਤੀ ਜਨਤਾ ਪਾਰਟੀ ਕਦੇ ਨਹੀਂ ਇਹ ਚਾਹੂਗੀ ਕਿ ਜਦੋਂ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਹੈਗਾ ਤੇ ਇਸ ਮੁੱਦੇ ਦਾ ਸਿਆਸੀ ਲਾਹਾ ਸ਼੍ਰੋਮਣੀ ਅਕਾਲੀ ਦਲ ਲੈ ਜਾਵੇ। ਤਾਂ ਕਹਿੰਦੇ ਆ ਕਿ ਇਸ ਤਰੀਕੇ ਦੀ ਜਿਹੜੀਆਂ ਗੱਲਾਂ ਨੂੰ ਸਨਮੁਖ ਰੱਖਦੇ ਆ ਭਾਰਤੀ ਜਨਤਾ ਪਾਰਟੀ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਹਿੰਦੇ ਇੱਕ ਗੁਪਤ ਜੋ ਚਰਚਾਵਾਂ ਨੇ, ਆਪਾਂ ਪੁਸ਼ਟੀ ਇੱਕ ਗੱਠਜੋੜ ਹੋਇਆ ਜਿਹਦੇ ਅਨੁਸਾਰ ਜਿਹੜੀਆਂ ਭਾਜਪਾ ਦੀਆਂ ਤੇਈ ਆ ਜਿਹੜੀਆਂ ਸ਼ਹਿਰੀ ਸੀਟਾਂ ਰਹੀਆਂ ਨੇ, ਜਿਨ੍ਹਾਂ ਦੇ ਉੱਤੇ ਭਾਜਪਾ ਜਿਹੜੀ ਹੈ ਚੋਣ ਲੜਦੀ ਰਹੀ ਆ, ਉਹਨਾਂ ਵੱਲੋਂ ਪਤਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨਾਂ ਕਮਜ਼ੋਰ ਕੈਂਡੀਡੇਟ ਨੂੰ ਖੜਾ ਕਰੂਗਾ ਕਿ ਜਿਸ ਦਾ ਸਿੱਧਾ ਲਾਭ ਜਿਹੜਾ ਆ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਹੋ ਸਕੇ, ਤਾਂ ਜੋ ਲੋਕਾਂ ਦੇ ਵਿੱਚ ਵੀ ਜਿਹੜੀ ਸੇ ਆ ਸ਼੍ਰੋਮਣੀ ਅਕਾਲੀ ਬਣੀ ਰਹਿ ਸਕੇ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਜਿਹੜਾ ਲਾਭ ਆ ਉਸ ਦਾ ਮਿਲ ਸਕੇ। ਤੇ ਕਹਿੰਦੇ ਕਿ ਇਸ ਤਰੀਕੇ ਦੀਆਂ ਸੀਟਾਂ ਦੀ ਜਿਹੜੀ ਵੰਡ ਆ ਉਹ ਕੀਤੀ ਜਾਊਗੀ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ, ਉੱਥੇ ਸ਼੍ਰੋਮਣੀ ਅਕਾਲੀ ਦਲ ਆਪਣੇ ਕਮਜ਼ੋਰ ਉਮੀਦਵਾਰ ਖੜੇ ਕਰੇਗਾ, ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਫਾਇਦਾ ਹੋਊਗਾ, ਉੱਥੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਆਪਣੇ ਕਮਜ਼ੋਰ ਕੈਂਡੀਡੇਟ ਖੜਾ ਕਰੂਗੀ। ਤੇ ਫਿਰ ਉਸ ਤੋਂ ਬਾਅਦ ਸਮੇਂ ਦੀ ਨਜ਼ਾਕਤ ਨੂੰ ਪਛਾਣਦਾ ਜੇਕਰ ਦੋਵੇਂ ਧਿਰਾਂ ਉਸ ਜਾਦੂਈ ਅੰਕੜੇ ਤੱਕ ਪਹੁੰਚ ਜਾਂਦੀਆਂ ਨੇ ਤਾਂ ਫਿਰ ਸਮੇਂ ਦੇ ਅਨੁਸਾਰ ਕੋਈ ਵੀ ਸਮਝੌਤਾ ਜਿਹੜਾ ਉਹ ਕੀਤਾ ਜਾ ਸਕਦਾ, ਤੇ ਉਹ ਸਮਝੌਤਾ ਜਿਹੜਾ ਹੋਊਗਾ ਉਹ ਫਿਰ ਰਾਜਨੀਤੀ ਗੱਠਜੋੜ ਜਾਂ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਵੀ ਬਦਲਿਆ ਜਾ ਸਕਦਾ, ਜੋ ਸੂਚਨਾਵਾਂ ਜਾਂ ਜੋ ਜਾਣਕਾਰੀ ਸਾਡੇ ਤੱਕ ਜਿਹੜੀ ਉਹ ਪਹੁੰਚੀ ਆ। ਸੋ ਇਹ ਗੱਠਜੋੜ ਅਜੇ ਅਮਲੀ ਰੂਪ ਦੇ ਵਿੱਚ ਜਿਹੜਾ ਉਹ ਜਨਤਕ ਡੋਮੇਨ ਦੇ ਵਿੱਚ, ਪਬਲਿਕ ਡੋਮੇਨ ਦੇ ਵਿੱਚ ਨਹੀਂ ਆਊਗਾ, ਪਰ ਅੰਦਰ ਖਾਤੇ ਇਹ ਜਿਹੜੀ ਗੱਲ ਹੈ ਇਹ ਚੱਲਦੀ ਪਈ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਦੋਵੇਂ ਧਿਰਾਂ ਜਵਾਬਦੇਹ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ। ਤਾਂ ਪਤਾ ਲੱਗਾ ਕਿ ਇਸ ਮੁੱਦੇ ਦੇ ਉੱਤੇ ਜਿਹੜੀ ਰਣਨੀਤੀ ਆ ਉਹ ਤਿਆਰ ਆ। ਤੇ ਜਿਸ ਤਰੀਕੇ ਨਾਲ ਤੁਸੀਂ ਦੇਖ ਲਓ ਕਿ ਅਰਵਿੰਦ ਖੰਨਾ ਜਿਹੜੇ ਸੀਨੀਅਰ ਮੀਤ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਸਨ, ਇੱਕ ਸਟਰੋਂਗ ਨੇਤਾ ਸਨ, ਹਾਲਾਂਕਿ ਉਹ ਬੜੀਆਂ ਪਾਰਟੀਆਂ ਛੱਡ ਕੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ। ਤਾਂ ਤੁਸੀਂ ਦੇਖ ਲਓ ਕਿ ਉਹਨਾਂ ਦੇ ਸ਼ਾਮਲ ਹੋਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਪ੍ਰਤੀਕਰਮ ਜਿਹੜਾ ਉਹ ਨਹੀਂ ਦਿੱਤਾ ਗਿਆ, ਤੇ ਸ਼ਾਇਦ ਇਹ ਉਸੇ ਰਣਨੀਤੀ ਦਾ ਹਿੱਸਾ ਹੈਗਾ ਕਿ ਜਿਸ ਰਣਨੀਤੀ ਦੇ ਅਨੁਸਾਰ ਇਹ ਜਿਹੜੀ ਯੋਜਨਾ ਜਿਹੜੀ ਦੋ ਹਜ਼ਾਰ ਸਤਾਈ ਦੀ ਜਿਹੜੀ ਪਲੈਨਿੰਗ ਆ ਉਹ ਤਿਆਰ ਜਿਹੜੀ ਆ ਉਹ ਕੀਤੀ ਜਾ ਰਹੀ ਆ। ਬਾਕੀ ਦੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਕੀ ਵਾਪਰਦਾ ਹੈਗਾ।
ਬਿਲਕੁਲ ਅਣਖ ਸਰ, ਉਧਰ ਦੂਜੇ ਪਾਸੇ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੇਸ਼ ਭਰ ਦੇ ਵਿੱਚ ਚਾਰ ਵੱਡੀਆਂ ਰੈਲੀਆਂ ਕਰਨਾ ਚਾਹੁੰਦੇ ਨੇ ਤੇ ਇਸ ਦੇ ਲਈ ਕਾਂਗਰਸ ਨੇ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਨੂੰ ਚੁਣ ਲਿਆ ਜੀ। ਇਲੈਕਸ਼ਨ ਈਅਰ ਦੇ ਵਿੱਚ ਰਾਹੁਲ ਗਾਂਧੀ ਦਾ ਪੰਜਾਬ ਦੌਰਾ ਕਾਂਗਰਸ ਨੂੰ ਕਿੰਨਾ ਕੁ ਮਜ਼ਬੂਤ ਕਰੇਗਾ ਤੇ ਮਨਰੇਗਾ ਦੇ ਨਾਂ ਤੇ ਜੋ ਕਾਂਗਰਸ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ, ਕਿ ਉਹ ਧਰਾਤਲ ਦੀ ਲੜਾਈ ਆ ਜਾਂ ਉਸ ਲੜਾਈ ਦੇ ਤਹਿਤ ਕਾਂਗਰਸ ਆਪਣਾ ਏਜੰਡਾ ਆਮ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਆ?
ਦੇਖੋ ਰਖੜਾ ਸਾਹਿਬ, ਜਿਸ ਤਰੀਕੇ ਨਾਲ ਕੱਲ੍ਹ ਕਾਂਗਰਸ ਦੀ ਰੈਲੀ ਚੰਡੀਗੜ੍ਹ, ਮਾਫ ਕਰਦਾ, ਮੀਟਿੰਗ ਜਿਹੜੀ ਕਾਂਗਰਸ ਦੀ ਚੰਡੀਗੜ੍ਹ 'ਚ ਹੁੰਦੀ ਹੈ ਤੇ ਸਾਰੇ ਆਗੂ ਜਾਂ ਨੇਤਾ ਸ਼ਾਮਲ ਹੁੰਦੇ, ਤਾਂ ਉਹਨਾਂ ਨੂੰ ਇਸ ਗੱਲ ਦਾ ਸੰਦੇਸ਼ ਦਿੱਤਾ ਜਾਂਦਾ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਕਰੋ ਜਾਂ ਮਰੋ ਦੀ ਰਾਜਨੀਤੀ ਰਣਨੀਤੀ ਦੇ ਤਹਿਤ ਤੁਸੀਂ ਉਹਨਾਂ ਨੂੰ ਲੜਨਾ, ਤਾਂ ਜੋ ਪੰਜਾਬ ਦੇ ਵਿੱਚ ਕਾਂਗਰਸ ਦੀ ਜਿਹੜੀ ਸੱਤਾ ਆ ਉਹ ਸਥਾਪਿਤ ਜਿਹੜੀ ਆ ਹੋ ਸਕੇ। ਹੁਣ ਇੱਕ ਨਵਾਂ ਪ੍ਰੋਗਰਾਮ ਜਿਹੜਾ ਰਾਹੁਲ ਗਾਂਧੀ ਵੱਲੋਂ ਦਿੱਤਾ ਗਿਆ ਕਿ ਮਨਰੇਗਾ ਦੇ ਸਬੰਧ ਦੇ ਵਿੱਚ ਜਿਸ ਤਰੀਕੇ ਨਾਲ ਰੈਲੀਆਂ ਕਰਦੀਆਂ ਨੇ ਜਾਂ ਚਾਰ ਰੈਲੀਆਂ ਜਿਹੜੀਆਂ ਕਾਂਗਰਸ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹਦੇ ਸੰਦਰਭ ਦੇ ਵਿੱਚ ਪੰਜਾਬ ਜਿਹੜਾ ਪਹਿਲਾ ਸੂਬਾ ਜਿਹੜਾ ਉਹਨਾਂ ਨੇ ਮਿੱਥਿਆ ਕਿ ਪੰਜਾਬ ਦੇ ਵਿੱਚੋਂ ਜਿਹੜੀ ਪਹਿਲੀ ਰੈਲੀ ਆ ਉਹ ਜਿਹੜੀ ਉਹ ਕੀਤੀ ਜਾਊਗੀ, ਜਿਹਦੀ ਪ੍ਰਧਾਨਗੀ ਜਿਹੜੀ ਆ ਉਹ ਰਾਹੁਲ ਗਾਂਧੀ ਹੁਣੀ ਜਿਹੜੇ ਉਹ ਕਰਨਗੇ। ਅਸਲ ਦੇ ਵਿੱਚ ਵੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਦੀ ਜਿਹੜੀ ਸਥਿਤੀ ਆ ਬਾਕੀ ਸੂਬੇ ਦੇ ਮੁਕਾਬਲੇ ਜਿਹੜੀ ਬੜੀ ਮਜ਼ਬੂਤ ਹੈਗੀ ਆ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਪੰਜਾਬ ਦੇ ਉੱਤੇ ਜਿਹੜਾ ਜ਼ਿਆਦਾ ਫੋਕਸ ਆ ਉਹ ਕਾਂਗਰਸ ਦੀ ਹਾਈ ਕਮਾਨ ਦਾ ਜਿਹੜਾ ਉਹ ਹੈਗਾ। ਤਾਂ ਇਸੇ ਹੀ ਕਾਰਨ ਜਿਹੜੀ ਯੋਜਨਾ ਬਣੀ ਆ ਉਹਦੇ ਤਹਿਤ ਜਿਹੜਾ ਇਹ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ ਆ, ਜਿਹਦੇ ਵਿੱਚ ਮਨਰੇਗਾ ਦੇ ਹੱਕ ਦੇ ਵਿੱਚ ਤੇ ਦੂਜੇ ਪਾਸੇ ਜੀ ਰਾਮ ਜੀ ਜਿਹੜੀ ਯੋਜਨਾ ਕੇਂਦਰ ਸਰਕਾਰ ਨੇ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਦਿੱਤੀ ਆ ਉਹਦੇ ਖਿਲਾਫ ਕਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕਰਨਾ, ਉਹਦੇ ਸੰਬੰਧੀ ਰਾਹੁਲ ਗਾਂਧੀ ਜਾਂ ਕਾਂਗਰਸ ਦੀ ਹਾਈ ਕਮਾਨ ਇੱਕ ਨਵਾਂ ਪ੍ਰੋਗਰਾਮ ਜਿਹੜਾ ਉਹ ਲਿਖਣ ਦੇ ਯਤਨਾਂ 'ਚ ਆ। ਬਾਕੀ ਰਖੜਾ ਜੀ, ਇੱਥੇ ਪ੍ਰਸ਼ਨ ਇਹ ਗੱਲ ਪੈਦਾ ਹੁੰਦੀ ਹੈ, ਤੁਹਾਨੂੰ ਯਾਦ ਹੋਊਗਾ ਕਿ ਜਦੋਂ ਮਨਰੇਗਾ ਦੇ ਖਿਲਾਫ, ਮਾਫ ਕਰਨਾ, ਮਨਰੇਗਾ ਦੇ ਹੱਕ ਦੇ ਵਿੱਚ ਤੇ ਜੀ ਰਾਮ ਜੀ ਜੀ ਯੋਜਨਾ ਦੇ ਖਿਲਾਫ ਕਾਂਗਰਸ ਪਾਰਟੀ ਵੱਲੋਂ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ ਸੀ, ਉਦੋਂ ਵੀ ਕਾਂਗਰਸ ਪਾਰਟੀ ਦੀ ਅੰਦਰੂਨੀ ਗੁੱਟਬੰਦੀ ਜਾਂ ਜਿਹੜੀ ਖਹਿਬਾਜੀ ਉਹ ਸਾਹਮਣੇ ਆਈ ਸੀ। ਤਾਂ ਸਭ ਤੋਂ ਜ਼ਰੂਰੀ ਤਾਂ ਇਹ ਗੱਲ ਆ ਕਿ ਜਿਹੜਾ ਵੀ ਕੋਈ ਪ੍ਰੋਗਰਾਮ ਕਰਨਾ, ਠੀਕ ਆ ਰਾਹੁਲ ਗਾਂਧੀ ਪੰਜਾਬ 'ਚ ਆਉਂਦੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕਾਂਗਰਸ ਜਿਹੜੀ ਆ ਸਮੁੱਚੇ ਇੱਕ ਰੂਪ 'ਚ ਸਾਹਮਣੇ ਜਿਹੜੀ ਉਹ ਆਜੂਗੀ, ਪਰ ਉਸ ਤੋਂ ਬਾਅਦ ਦੀ ਗੱਲ ਆ ਕਿ ਬਾਅਦ ਦੇ ਵਿੱਚ ਕੀ ਕਾਂਗਰਸ ਇਕੱਠੀ ਰਹਿ ਕੇ ਲੜਾਈ ਜਿਹੜੀ ਉਹ ਲੜੂਗੀ। ਹੁਣ ਜਿਸ ਤਰੀਕੇ ਨਾਲ ਰਾਜਾ ਵੜਿੰਗ ਦੀ ਅੱਜ ਇਹ ਸਟੇਟਮੈਂਟ ਆਈ ਕਿ ਹਾਂ ਭਈ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਨੂੰ ਜਿਹੜੀ ਆ ਉਹ ਟਿਕਟ ਜਿਹੜੀ ਨਹੀਂ ਦਿੱਤੀ ਜਾਊਗੀ, ਤੇ ਦੂਜੇ ਪਾਸੇ ਜਿਹੜੇ ਜਿਹੜੀ ਵਿਧਾਨਕਾਰ ਸਭਾਵਾਂ ਦੇ ਮੈਂਬਰ ਨੇ ਉਹ ਹੀ ਚੋਣ ਲੜਨਗੇ। ਇਹ ਕਿਸਮ ਦੇ ਨਾਲ ਜਿਹੜੇ ਬੀਤੇ ਲੰਮੇ ਸਮੇਂ ਦੇ ਵਿੱਚ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣੀ, ਚਾਹੇ ਰਾਜਾ ਵੜਿੰਗ ਖੁਦ ਹੋਣ ਜਾਂ ਬਾਕੀ ਲੋਕ ਸਭਾ ਦੇ ਮੈਂਬਰ ਹੋਣ, ਉਹ ਇੱਕ ਕਿਸਮ ਨਾਲ ਆਪਣੇ ਆਪ ਨੂੰ ਬਾਹਰ ਜਾਂਦੇ ਮਹਿਸੂਸ ਕਰਦੇ। ਤਾਂ ਇੱਕ ਕਿਸਮ ਨਾਲ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਆ ਪਿੱਠ ਤੇ ਖਲੋਤੇ ਜਿਹੜੇ ਉਹ ਨਜ਼ਰ ਆਏ ਨੇ। ਹੁਣ ਇਹੋ ਜਿਹੇ ਜਿਹੜੇ ਬਿਆਨਬਾਜ਼ੀ ਆ, ਕੀ ਰਾਹੁਲ ਗਾਂਧੀ ਦੀ ਕਿਸੇ ਵੀ ਰੈਲੀ ਨੂੰ ਸਫਲ ਕਰ ਪਾਉਣਗੇ ਕਿ ਜਦੋਂ ਇਸੇ ਤਰੀਕੇ ਦੀ ਧੜੇਬਾਜ਼ੀਆਂ ਜਦੋਂ ਇਹ ਸਟਾਰਟਿੰਗ ਦੇ ਬੋਲਾਂ ਦੇ ਵਿੱਚ ਹੀ, ਬਿਆਨਾਂ ਦੇ ਵਿੱਚ ਹੀ ਜਿਹੜੀਆਂ ਸ਼ੁਰੂ ਹੋ ਜਾਣ?
ਇਹ ਪਤਾ ਨਹੀਂ ਇਹ ਰਾਜਾ ਵੜਿੰਗ ਨੂੰ ਇਹ ਜਿਹੜੀ ਜਿਹੜੀ ਸਮਝ ਆ ਕਿ ਕਿਹੜੀ ਨੁਕਤੇ ਤੇ ਕਦੋਂ ਗੱਲ ਕਰਦੀ ਹੈ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਦਾ, ਹਾਲਾਂਕਿ ਸਾਡੇ ਤੋਂ ਉਹ ਬਹੁਤ ਸਿਆਣੇ ਆ, ਪਰ ਫਿਰ ਵੀ ਅਜਿਹੇ ਬੋਲ ਜਦੋਂ ਇੱਕ ਪਾਸੇ ਕਾਂਗਰਸ ਦੀ ਹਾਈਕਮਾਨ ਪੰਜਾਬ ਦੇ ਵਿੱਚ ਇੱਕ ਫੈਸਲਾ ਕੁਨ ਲੜਾਈ ਲੜਨ ਦੇ ਮੂਡ ਦੇ ਵਿੱਚ ਹੋਵੇ, ਜਿਸ ਨੂੰ ਦੇਸ਼ ਦੇ ਵਿੱਚ ਇੱਕ ਨਵੀਂ ਦਿਸ਼ਾ ਦੇਣੀ ਹੈ, ਤੇ ਦੂਜੇ ਪਾਸੇ ਰਾਜਾ ਵੜਿੰਗ ਦੇ ਜੇਕਰ ਅਜਿਹੇ ਸਟੇਟਮੈਂਟਾਂ ਆ ਜਾਂਦੀਆਂ ਨੇ, ਇਹੋ ਜਿਹੇ ਬਿਆਨ ਆ ਜਾਂਦੇ ਆ, ਤਾਂ ਕੁਦਰਤੀ ਤੌਰ ਤੇ ਜਿਹੜੀ ਹਾਈ ਕਮਾਨ ਆ ਜਿਹੜੇ ਉਹਨਾਂ ਦੇ ਪ੍ਰੋਗਰਾਮਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੇ ਆ। ਬਾਕੀ ਦੇਖਦੇ ਆ ਕਿ ਰਾਹੁਲ ਗਾਂਧੀ ਹੁਣੀ ਜਿਹੜਿਆਂ ਨੇ ਹੁਣ ਚੋਣ ਪੰਜਾਬ ਦੀ ਜਿਹੜੀ ਚੋਣ ਮੁਹਿੰਮ ਦੇ ਉੱਤੇ ਪੂਰਨ ਤੌਰ ਤੇ ਨਿਗਰਾਨੀ ਜਿਨ੍ਹਾਂ ਨੇ ਰੱਖੀ ਆ, ਆਉਂਦੇ ਦਿਨਾਂ ਦੇ ਵਿੱਚ ਇਸ ਚੋਣ ਮੁਹਿੰਮ ਨੂੰ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਹੋਣੀ ਆ, ਇਸ ਚੋਣ ਮੁਹਿੰਮ ਨੂੰ ਕਿਸ ਤਰੀਕੇ ਨਾਲ ਸ਼ੁਰੂ ਕਰਦੇ ਆ, ਜਿਸ ਦੀ ਸ਼ੁਰੂਆਤ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਰ ਦਿੱਤੀ ਆ, ਇਹ ਕੱਲ੍ਹ Bhagwant Maan ਹੋਣਾਂ ਨੇ ਵੀ ਕਰ ਦਿੱਤੀ ਆ, ਤੇ ਸ਼ਾਇਦ ਰਾਹੁਲ ਗਾਂਧੀ ਹੁਣੀ ਵੀ ਉਸੇ ਪਰਿਪੇਖ ਦੇ ਵਿੱਚ ਹੀ ਇਹ ਜਿਹੜੀ ਚਾਰ ਜਿਹੜੀਆਂ ਰੈਲੀਆਂ ਪ੍ਰੋਗਰਾਮ ਜਿਹੜਾ ਕਰਨ ਦਾ ਆਯੋਜਿਤ ਆ, ਉਸੇ ਪ੍ਰਸੰਗ ਦਾ ਹੀ ਇੱਕ ਹਿੱਸਾ ਹੈਗਾ। ਬਾਕੀ ਦੇਖਦੇ ਹਾਂ ਕਾਂਗਰਸ ਪਾਰਟੀ ਦੀ ਰਣਨੀਤੀ ਅਗਲੇ ਦਿਨਾਂ ਦੇ ਵਿੱਚ ਇਸ ਸੰਦਰਭ 'ਚ ਕਿਹੋ ਜਿਹੀ ਰਹਿੰਦੀ ਹੈ।
ਬਿਲਕੁਲ ਬਿਲਕੁਲ ਅਣਖੀ ਸਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਦੌਰਾ ਤੇ ਦੇਸ਼ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦਾ ਦੌਰਾ, ਇਹ ਜ਼ਰੂਰ ਪੰਜਾਬ ਦੀ ਸਿਆਸਤ ਦੇ ਸਮੀਕਰਨ ਬਦਲਣਗੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਜੀ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।